ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਸੋ ਸਾਨੂੰ ਦੱਸਦੇ ਹਾਂ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੀਆਂ ਮਹਿਲਾਵਾਂ ਨੂੰ ਪੰਜਾਬ ਸਰਕਾਰ ਇੱਕ ਵੱਡਾ ਤੋਹਫਾ ਦੇਣ ਲੱਗੀ ਹੈ। ਡਾਕਟਰ ਬਲਜੀਤ ਕੌਰ ਵੱਲੋਂ ਦੋ ਤਾਰੀਖ ਨੂੰ ਔਰਤਾਂ ਦੇ ਲਈ ਵੱਡੀ ਗਰੰਟੀ ਪੂਰੀ ਕੀਤੀ ਜਾ ਰਹੀ ਹੈ। ਇੱਕ ਹਜ਼ਾਰ ਰੁਪਏ ਰਸੋਈ ਖਰਚ ਤੋਂ ਬਿਨਾਂ ਇੱਕ ਹੋਰ ਵੱਡੀ ਖੁਸ਼ਖਬਰੀ ਪੰਜਾਬ ਦੀਆਂ ਮਹਿਲਾਵਾਂ ਨੂੰ ਦਿੱਤੀ ਜਾ ਰਹੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ ਅੱਜ ਦੀ ਖਾਸ ਵੀਡੀਓ ਦੇ ਵਿੱਚ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਸਿੱਧਾ ਤੁਹਾਨੂੰ ਮੇਨ ਅਪਡੇਟ ਤੇ ਲੈ ਕੇ ਚੱਲਦੇ ਹਾਂ ਤੇ ਕਾਨਫਰੰਸ ਦੌਰਾਨ ਜੋ ਵੱਡੀ ਅਪਡੇਟ ਪੰਜਾਬ ਦੀਆਂ ਮਹਿਲਾਵਾਂ ਨੂੰ ਡਾਕਟਰ ਬਲਜੀਤ ਕੌਰ ਵੱਲੋਂ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਸਾਡੇ ਤੱਕ ਜੋ ਨੋਟਿਸ ਪਹੁੰਚਿਆ, ਉਹ ਨੋਟਿਸ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ, ਪੰਜਾਬ ਦੀਆਂ ਮਹਿਲਾਵਾਂ ਲਈ ਵੱਡੀ ਅਪਡੇਟ ਆ ਜੀ। ਪੰਜਾਬ ਦੀਆਂ ਮਹਿਲਾਵਾਂ ਦੀ ਕੈਂਸਰ ਸਕੈਨਿੰਗ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਜਿਹੜਾ ਵੱਡਾ ਐਲਾਨ ਕੀਤਾ ਗਿਆ ਤੇ ਮੁਕਤਸਰ ਸਾਹਿਬ ਤੋਂ ਜਿਹੜੀ ਇਹਦੀ ਸ਼ੁਰੂਆਤ ਹੋਣ ਲੱਗੀ ਆ। ਤਾਂ ਪੰਜਾਬ ਸਰਕਾਰ ਹੁਣ ਤੱਕ ਮਹਿਲਾਵਾਂ ਤੇ ਲੜਕੀਆਂ ਦੀਆਂ ਸਿਹਤ ਤੇ ਰੋਜ਼ਗਾਰ ਤੇ ਧਿਆਨ ਕੇਂਦਰਿਤ ਕਰੇਗੀ। ਦੋ ਦਸੰਬਰ ਨੂੰ ਪੰਜਾਬ ਦੇ ਜ਼ਿਲ੍ਹਿਆਂ 'ਚ ਜਿਹੜੇ ਕੈਂਪ ਨੇ ਉਹ ਲਗਾਏ ਜਾਣਗੇ, ਜਿੱਥੇ ਮਹਿਲਾਵਾਂ ਦੀ ਸਿਹਤ ਦੀ ਜਾਂਚ ਕੀਤੀ ਜਾਵੇਗੀ। ਇਸ ਦੌਰਾਨ ਕੈਂਸਰ ਦੀ ਜਾਂਚ ਵਿਸ਼ੇਸ਼ ਤੌਰ ਤੇ ਕੀਤੀ ਜਾਵੇਗੀ। ਇਸ ਦੀ ਸ਼ੁਰੂਆਤ ਮੁਕਤਸਰ ਸਾਹਿਬ ਤੋਂ ਹੋਵੇਗੀ ਤੇ ਜਾਣਕਾਰੀ ਪੰਜਾਬ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਦਿੱਤੀ ਆ। ਤਾਂ ਤੁਸੀਂ ਵੀਡੀਓ ਕਲਿੱਪ ਜਿਹੜੀ ਉਹ ਦੇਖ ਸਕਦੇ ਹੋ।
ਪੰਜਾਬ ਦੇ ਵਿੱਚ ਅਹਿਮ ਰੋਲ ਨਿਭਾ ਰਹੀਆਂ ਔਰਤਾਂ, ਔਰਤਾਂ ਦੇ ਲਈ ਕੁਝ ਵਿਸ਼ੇਸ਼ ਕਰਨ ਦੇ ਲਈ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ ਇਸੇ ਤਰ੍ਹਾਂ ਹੀ, ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਕਿਹਾ ਸੀ ਕਿ ਪਿੰਡਾਂ ਚੋਂ ਸਰਕਾਰ ਚੱਲੇਗੀ, ਸਰਕਾਰ ਤੁਹਾਡੇ ਦੁਆਰ ਜਾਏਗੀ, ਸੋ ਉਹੀ ਕਨਸੈਪਟ ਨੂੰ ਲੈਂਦੇ ਹੋਏ ਅਸੀਂ ਕੈਂਪਾਂ ਦੇ ਰੂਪ ਵਿੱਚ ਜਿਹੜੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਡਿਸੇਬਲਡ ਭੈਣ ਭਰਾਵਾਂ ਦੀ ਗੱਲ ਕੀਤੀ, ਹੁਣ ਮੈਂ ਔਰਤਾਂ ਦੀ ਗੱਲ ਕਰਾਂਗੀ। ਔਰਤਾਂ ਲਈ ਅਸੀਂ ਵਿਸ਼ੇਸ਼ ਕੈਂਪ ਜੋ ਕਿ ਦੋ ਤਰੀਕ ਤੋਂ, ਦੋ ਦਸੰਬਰ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ।
ਮੁਕਤਸਰ ਜ਼ਿਲ੍ਹੇ ਤੋਂ ਇਹ ਕੈਂਪ ਸ਼ੁਰੂ ਕੀਤਾ ਜਾਵੇਗਾ। ਖਾਸ ਤੌਰ ਤੇ ਔਰਤਾਂ ਦੀ ਸਿਹਤ ਸੁਰੱਖਿਆ ਤੇ ਔਰਤਾਂ ਦੇ ਰੁਜ਼ਗਾਰ ਦੀ ਗੱਲ ਕਰਨਗੇ ਇਹ ਕੈਂਪ। ਅਸੀਂ ਜ਼ਿਆਦਾਤਰ ਔਰਤਾਂ, ਕਿਉਂਕਿ ਸਾਡੀਆਂ ਬਹੁਤੀਆਂ ਔਰਤਾਂ ਕਈ ਵਾਰੀ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਸਿਹਤ ਦੇ ਰਿਲੇਟਡ ਕੋਈ ਪ੍ਰੋਬਲਮ ਚੱਲ ਰਹੀ ਹੈ, ਅਸੀਂ ਕਿੱਥੇ ਜਾ ਕੇ ਦਿਖਾਉਣਾ। ਸੋ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਖਾਸ ਕਰਕੇ ਕੈਂਸਰ ਦੀ ਪ੍ਰੋਬਲਮ ਨੂੰ ਧਿਆਨ ਵਿੱਚ ਰੱਖਦੇ ਹੋਏ, ਅਸੀਂ oral cancer, breast cancer, cervical cancer, ਜਿਹਦੇ ਨਾਲ ਅਕਸਰ ਔਰਤਾਂ ਸ਼ਿਕਾਰ ਹੋ ਜਾਂਦੀਆਂ ਔਰ ਐਗਜ਼ਾਮਿਨ ਵੀ ਨਹੀਂ ਕਰਾਉਣ ਜਾਂਦੀਆਂ, ਘਰੇ ਹੀ ਬੈਠੀਆਂ ਰਹਿੰਦੀਆਂ, ਕਈ ਵਾਰੀ ਸ਼ਰਮ ਦੇ ਮਾਰੇ ਹੀ ਨਹੀਂ ਜਾਂਦੀਆਂ ਐਗਜ਼ਾਮਿਨ ਕਰਾਉਣ। ਸੋ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ। ਬੇਸਿਕਲੀ ਹੈਲਥ ਨੂੰ ਮੂਹਰੇ ਰੱਖ ਕੇ ਅਸੀਂ ਕੈਂਸਰ ਡਾਇਗਨੋਸਿਸ ਤੇ ਜ਼ੋਰ ਪਾ ਕੇ ਅਸੀਂ ਸਾਰੇ ਡਾਕਟਰਸ ਨੂੰ ਇਕੱਠੇ ਕਰਕੇ ਇੱਕ ਜਗ੍ਹਾ ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਕਰਾਂਗੇ ਕਿ ਕਿਤੇ ਕੋਈ ਔਰਤ ਇਸ ਭਿਆਨਕ ਬਿਮਾਰੀ ਵੱਲ ਤਾਂ ਨਹੀਂ ਜਾ ਰਹੀ। ਦੂਸਰੀ ਗੱਲ ਮੈਂ ਕਰਾਂਗੀ ਸਾਡੀਆਂ ਐਡੋਲਸੈਂਟ ਬੱਚੀਆਂ ਦੀ, ਜਿਹੜੀਆਂ ਸਕੂਲ ਜਾਣ ਵਾਲੀਆਂ ਬੱਚੀਆਂ ਨੇ, ਯੰਗ ਬੱਚੀਆਂ ਨੇ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਕਿ ਇਹ ਬੱਚੀਆਂ ਆਪਣੇ ਪੇਰੈਂਟਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ, ਕੋਈ ਪ੍ਰੋਬਲਮ ਹੁੰਦੀ ਹੈ ਤਾਂ ਟੀਚਰਸ ਨਾਲ ਵੀ ਸ਼ੇਅਰ ਨਹੀਂ ਕਰਦੀਆਂ। ਸੋ ਅਸੀਂ ਇਹ ਸੁਨੇਹੇ ਲਗਾਏ ਔਰ ਤੁਹਾਡੇ ਜ਼ਰੀਏ ਮੈਂ ਸੁਨੇਹਾ ਲਗਾਉਣਾ ਚਾਹਾਂਗੀ ਸਾਰੇ ਪੇਰੈਂਟਸ ਨੂੰ, ਮਾਵਾਂ ਨੂੰ, ਕਿ ਆਪਣੀਆਂ ਬੱਚੀਆਂ ਨੂੰ ਵੀ ਇਸ ਕੈਂਪ 'ਚ ਲੈ ਕੇ ਆਉਣ, ਉਹਨਾਂ ਨੂੰ ਮੈਂਸਟਰਲ ਹਾਈਜੀਨ ਬਾਰੇ, ਉਹਨਾਂ ਨੂੰ ਐਡੋਲਸੈਂਟ ਏਜ ਵਿੱਚ ਹੋਣ ਵਾਲੀਆਂ ਬਿਮਾਰੀਆਂ, ਯੂਰੀਨਰੀ ਟਰੈਕਟ ਇਨਫੈਕਸ਼ਨ, ਜਿਹਦੇ ਬਾਰੇ ਬੱਚੀਆਂ ਦੱਸਦੀਆਂ ਵੀ ਨਹੀਂ ਆ ਕੇ, ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦਾ ਅਸੀਂ ਚੈੱਕਅਪ ਕਰਾਂਗੇ। ਖਾਸ ਤੌਰ ਤੇ ਅਨੀਮੀਆ ਨਾਲ ਗ੍ਰਸਤ ਪੰਜਾਬ ਦੀਆਂ ਔਰਤਾਂ। ਅਸੀਂ ਪਿਛਲੇ ਸਾਲ ਵੀ ਇਹਦੇ ਤੇ ਕਾਫੀ ਡਿਟੇਲ ਦੇ ਵਿੱਚ ਮੀਟਿੰਗ ਕਰਕੇ ਇੱਕ ਕੈਂਪੇਨ ਸ਼ੁਰੂ ਕਰਾਈ ਸੀ ਕਿ ਹਰ ਬੁੱਧਵਾਰ ਦੇ ਵਿੱਚ ਦਿਨ ਜਿਹੜਾ ਅਨੀਮੀਆ ਡੇ ਮਨਾਇਆ ਜਾਏਗਾ, ਬੇਸਿਕਲੀ ਅਨੀਮੀਆ ਰਿਮੂਵਲ ਇਰੈਡੀਕੇਸ਼ਨ ਡੇ, ਤਾਂ ਕਿ ਅਸੀਂ ਔਰਤਾਂ ਦਾ ਹਰ ਆਂਗਣਵਾੜੀ ਸੈਂਟਰ ਦੇ ਵਿੱਚ ਹੀਮੋਗਲੋਬਿਨ ਚੈੱਕ ਕੀਤਾ ਜਾਵੇ, ਉਹਨਾਂ ਦਾ ਅਨੀਮੀਆ ਦਾ ਕਾਜ਼ ਲੱਭਿਆ ਜਾਵੇ, ਕਿਉਂਕਿ ਅਦਰਵਾਈਜ਼ ਪੰਜਾਬ ਖਾਣ ਪੀਣ ਦੇ ਮਾਮਲੇ 'ਚ ਬਹੁਤ ਵਧੀਆ ਗਿਣਿਆ ਜਾਂਦਾ ਹੈ, ਪਰ ਸਾਡੀਆਂ ਜੋ ਡਾਟਾ ਦੱਸਦਾ, ਜੋ ਐਨਾਲਿਸਿਸ ਦੱਸਦਾ ਕਿ ਸਾਡੀਆਂ ਬੱਚੀਆਂ, ਸਾਡੀਆਂ ਔਰਤਾਂ।
ਇਹਨਾਂ ਤੋਂ ਬਿਨਾਂ ਇੱਕ ਹੋਰ ਜਾਣਕਾਰੀ ਜਿਹੜੀ ਉਹਨਾਂ ਨੇ ਦਿੱਤੀ ਆ ਕਿ ਲੜਕੀਆਂ ਸਮੱਸਿਆਵਾਂ ਦਾ ਹੱਲ ਤੇ ਕੀਤੀ ਜਾਵੇਗੀ ਕਾਉਂਸਲਿੰਗ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਇਹ ਵੀ ਕਿਹਾ ਕਿ ਜਦੋਂ ਲੜਕੀਆਂ ਕਿਸ਼ੋਰ ਅਵਸਥਾ 'ਚ ਹੁੰਦੀਆਂ ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਪਰ ਇਸ ਦੌਰਾਨ ਇਹਨਾਂ ਗੱਲਾਂ ਨੂੰ ਆਪਣੇ ਮਾਤਾ ਪਿਤਾ ਜਾਂ ਅਧਿਆਪਕਾਂ ਨਾਲ ਸਾਂਝਾ ਨਹੀਂ ਕਰਦੀਆਂ। ਉਹਨਾਂ ਨੂੰ ਇਸ ਦੌਰਾਨ ਕਈ ਬਿਮਾਰੀਆਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਤਾਂ ਅੱਗੇ ਤੁਸੀਂ ਉਹ ਵੀ ਸੁਣ ਲਿਓ, ਤੁਹਾਨੂੰ ਵੀਡੀਓ ਵੀ ਦਿਖਾਵਾਂਗੇ। ਇਸ ਤੋਂ ਬਿਨਾਂ ਮੰਤਰੀ ਨੇ ਇਹ ਵੀ ਕਿਹਾ ਕਿ ਲੜਕਿਆਂ ਦੇ ਸਰੀਰ 'ਚ ਜਿਹੜੇ ਨੇ ਬਦਲਾਵ ਹੋ ਰਹੇ ਹੁੰਦੇ ਨੇ, ਜਿਹੇ 'ਚ ਇਹਨਾਂ ਕੈਂਪ 'ਚ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ, ਨਾਲ ਹੀ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਜਾਵੇਗੀ। ਮਹਿਲਾਵਾਂ 'ਚ ਅਨੀਮੀਆ ਨੂੰ ਦੂਰ ਕਰਨ ਬਾਰੇ ਵੀ ਜਾਗਰੂਕਤਾ ਜਿਹੜੀ ਉਹ ਪੈਦਾ ਕੀਤੀ ਜਾਵੇਗੀ।
ਲਗਾਤਾਰ ਅਨੀਮੀਆ ਗ੍ਰਸਤ ਪਾਈਆਂ ਜਾਂਦੀਆਂ। ਸੋ ਅਨੀਮੀਆ ਨੂੰ ਅਸੀਂ ਖਾਸ ਤੌਰ ਤੇ ਇਹਨਾਂ ਕੈਂਪਾਂ ਦੇ ਵਿੱਚ ਕਵਰ ਕਰਾਂਗੇ। ਉਸ ਤੋਂ ਬਾਅਦ ਰੁਜ਼ਗਾਰ ਕੈਂਪ ਅਸੀਂ ਔਰਤਾਂ ਲਈ ਵੀ ਇਸ ਕੈਂਪ ਦਾ ਹਿੱਸਾ ਬਣਾਵਾਂਗੇ ਰੁਜ਼ਗਾਰ ਨੂੰ। ਇਸ ਤੋਂ ਪਹਿਲਾਂ ਵੀ ਦੋ ਤਿੰਨ ਮਹੀਨੇ ਪਹਿਲਾਂ ਅਸੀਂ ਚਾਰ ਜ਼ਿਲ੍ਹਿਆਂ ਦੇ ਵਿੱਚ ਸਿਰਫ ਔਰਤਾਂ ਲਈ ਰੁਜ਼ਗਾਰ ਕੈਂਪ ਲਗਾਏ ਸੀ, ਪਲੇਸਮੈਂਟ ਕੈਂਪ, ਔਰ ਪੰਦਰਾਂ ਸੌ ਦੇ ਕਰੀਬ ਸਾਡੀਆਂ ਬੱਚੀਆਂ ਚਾਰ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਸੀ। ਸੋ ਮੇਰਾ ਮਤਲਬ ਇਹੀ ਹੈ ਕਿ ਅਸੀਂ ਔਰਤਾਂ ਦੀ ਇੰਪਾਵਰਮੈਂਟ ਦੇ ਲਈ, ਔਰਤਾਂ ਦੇ ਸ਼ਕਤੀਕਰਨ ਦੇ ਲਈ, ਭਾਵੇਂ ਉਹ ਸਿਹਤ ਪੱਖੋਂ ਲੈ ਲਈਏ, ਭਾਵੇਂ ਉਹ ਰੁਜ਼ਗਾਰ ਪੱਖੋਂ ਲੈ ਲਈਏ, ਇਹ ਵਿਸ਼ੇਸ਼ ਉਪਰਾਲਾ ਜਿਹੜਾ ਉਹ ਕੈਂਪਾਂ ਰਾਹੀਂ ਕਰਨ ਜਾ ਰਹੇ ਹਾਂ। ਔਰ ਇਸ ਤੋਂ ਵੱਧ ਜਿਹੜੀ ਮੈਂ ਗੱਲ ਕਰਾਂਗੀ ਕਿ ਬਹੁਤ ਸਾਰੀਆਂ ਸਕੀਮਾਂ Women and Child Development Department ਵੱਲੋਂ ਔਰਤਾਂ ਦੀ ਸੁਰੱਖਿਆ ਦੇ ਲਈ, ਔਰਤਾਂ ਦੀ ਸਿਹਤ ਦੇ ਲਈ ਚਲਾਈਆਂ ਜਾ ਰਹੀਆਂ, ਪਰ ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਉੱਥੇ ਬੁੱਕਲੈਟਸ ਜਾਂ ਪੈਂਫਲੇਟਸ ਦੇ ਤੌਰ ਤੇ ਉਹਨਾਂ ਨੂੰ ਜੋ ਮੈਂਸਟਰਲ ਹਾਈਜੀਨ ਹੈ, ਰਿਪਰੋਡਕਟਿਵ ਹੈਲਥ ਹੈ, ਉਹਦੇ ਬਾਰੇ ਇਹ ਪੈਂਫਲੇਟ ਜਿਹੜੇ ਬੱਚਿਆਂ ਨੂੰ ਵੰਡੇ ਜਾਣ। ਔਰ ਜੋ ਉਹਨਾਂ ਦੀ ਸੁਰੱਖਿਆ ਲਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਖਾਸ ਤੌਰ ਤੇ ਸਖੀ ਵਨ ਸਟਾਪ ਸੈਂਟਰ, ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਅੰਦਰ ਇੱਕ ਸਖੀ ਵਨ ਸਟਾਪ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਦੇ ਵਿੱਚ ਔਰਤਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤਸ਼ੱਦਦ ਹੁੰਦਾ ਹੈ, ਕੋਈ ਮਾੜੀ ਘਟਨਾ ਹੁੰਦੀ ਹੈ, ਤਾਂ ਇਮੀਡੀਏਟਲੀ ਜਾ ਕੇ, ਜਿੱਥੇ ਥਾਣਿਆਂ ਦੇ ਵਿੱਚ ਜਾਣ ਤੋਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਗੁਰੇਜ਼ ਕਰਦੀਆਂ ਨੇ, ਡਰਦੀਆਂ ਨੇ, ਸੋ ਹਸਪਤਾਲ ਦੇ ਵਿੱਚ ਸਖੀ ਸੈਂਟਰ ਹੈ ਜਿਸ ਦੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕਦੀਆਂ ਨੇ, ਜਿੱਥੇ ਉਹਨਾਂ ਨੂੰ ਕਾਨੂੰਨੀ ਸਹਾਇਤਾ ਵੀ ਮਿਲਦੀ ਹੈ, ਪੁਲਿਸ ਸਹਾਇਤਾ ਵੀ ਮਿਲਦੀ ਹੈ ਔਰ ਟ੍ਰੀਟਮੈਂਟ ਵੀ ਮਿਲਦਾ ਹੈ, ਸਾਰਾ ਕੁਝ ਫ੍ਰੀ ਦਿੱਤਾ ਜਾਂਦਾ ਹੈ। ਸੋ ਇਹ ਚੀਜ਼, ਇਸ ਤੋਂ ਬਿਨਾਂ ਸਾਡੇ ਕੋਲ ਜ਼ਿਲ੍ਹਿਆਂ ਦੇ ਵਿੱਚ ਅਸੀਂ ਡਿਸਟ੍ਰਿਕਟ ਹੱਬ ਸ਼ੁਰੂ ਕੀਤੇ ਨੇ ਥੋੜੀ ਦੇਰ ਪਹਿਲਾਂ, ਜਿਹਦੇ ਵਿੱਚ ਸਾਡੀ ਟੀਮ ਬੱਚਿਆਂ ਨੂੰ, ਔਰਤਾਂ ਨੂੰ ਉਹਨਾਂ ਨਾਲ ਰਿਲੇਟਡ ਸਕੀਮਾਂ ਬਾਰੇ ਦੱਸਦੀ ਹੈ, ਉਹਨਾਂ ਨੂੰ ਕਿੱਥੇ ਰੁਜ਼ਗਾਰ ਮਿਲ ਸਕਦਾ ਹੈ, ਕਿੱਥੇ ਉਹਨਾਂ ਨੂੰ ਅੱਗੋਂ ਗਾਈਡ ਕਰਨਾ, ਈਵਨ ਫਾਰਮ ਤੱਕ ਵੀ ਭਰ ਕੇ ਦਿੰਦੀ ਹੈ ਇਹ ਟੀਮ। ਸੋ ਉਹਦੇ ਬਾਰੇ ਅਸੀਂ ਜਾਣਕਾਰੀ ਉਹਨਾਂ ਕੈਂਪਾਂ ਰਾਹੀਂ ਆਪਣੀਆਂ ਔਰਤਾਂ ਤੱਕ ਪਹੁੰਚਾਵਾਂਗੇ।
ਇਸ ਤੋਂ ਬਿਨਾ ਅਸੀਂ health department, education department, skill development department, ਇਹਨਾਂ ਸਾਰੇ ਡਿਪਾਰਟਮੈਂਟਸ ਨੂੰ ਨਾਲ ਲੈ ਕੇ ਔਰਤਾਂ ਦੇ ਹੱਕਾਂ ਦੀ ਗੱਲ ਕਰਾਂਗੇ। ਇਹਨਾਂ ਕੈਂਪਾਂ ਦੇ ਰਾਹੀਂ ਔਰਤਾਂ ਦੀ ਸਿਹਤ ਦੀ ਗੱਲ ਕਰਾਂਗੇ, ਔਰਤਾਂ ਦੀ ਸੁਰੱਖਿਆ ਦੀ ਗੱਲ ਕਰਾਂਗੇ।